ਬਾਊ ਸਲਾਮਤ ਦੀ ਕੋਠੀ ਦੇ ਲਾਗੇ ਜਿਹੜੇ ਉਹ ਗੋਦਾਮ ਨੇ ਹੈਗੇ, ਗੋਦਾਮ ਲਾਗੇ ਜਦੋਂ ਪੁੱਜੇ ਤੇ ਇਹਨਾਂ ਨੂੰ ਛੇ ਸੱਤ ਜਾਣੇ ਉੱਥੋਂ ਪੈ ਗਏ ਨੇ। ਛੇ ਸੱਤ ਜਾਣੇ ਪੈਣ ਤੋਂ ਬਾਅਦ ਉਹਨਾਂ ਨੇ ਉਹਨਾਂ ਕੋਲ ਰਫਲਾਂ ਵੀ ਹੈਗੀਆਂ ਸੀ, ਡਰਾਟ ਵੀ ਹੈਗੇ ਸੀ।
ਤੇ ਚਰਚ ਤੋਂ ਥੋੜ੍ਹਾ ਅੱਗੇ ਜਾ ਕੇ ਸਾਨੂੰ ਨਾ ਤੇ ਮਤਲਬ ਸੰਜੇ ਦੱਤ ਦੇ ਸਟਾਈਲ ਵਾਂਗੂ ਇੱਕ ਮੁੰਡਾ ਖਲੋ ਗਿਆ ਕਿ ਇੱਕੋ ਦਮ ਐਟ ਅ ਟਾਈਮ ਹੀ ਆ ਗਿਆ ਲੰਬਾ ਜਿਹਾ। ਉਹਨੇ ਨਾ ਬੰਦੂਕ ਤਾਣਤੀ ਸਾਡੇ ਤੇ ਸਾਡੇ ਗੱਡੀ ਵਾਲੇ ਨੇ ਰੋਕਤੀ ਗੱਡੀ।
ਪੈਲਸ 'ਚ ਪੈਸੇ ਪੂਸੇ ਪੰਦਰਾਂ ਹਜ਼ਾਰ ਉਹਨਾਂ ਨੂੰ ਪੇਮੈਂਟ ਮਿਲੀ ਸੀ, ਉਹ ਵੀ ਖੋਹ ਲਈ ਉਹਨਾਂ ਨੇ।
ਤੇ ਇੱਕ ਸਾਹਮਣੇ ਝਾੜੀਆਂ 'ਚ ਨਿਕਲੇ ਤਿੰਨ ਬੰਦੇ, ਇੱਕ ਨੇ ਮੇਰੇ ਇੱਥੇ ਬੰਦੂਕ ਰੱਖਤੀ ਤੇ ਦੂਜੇ ਦੂਸਰੇ ਬੰਦੇ ਨੇ ਤੇ ਮਤਲਬ ਦਾਤਰ ਮਾਰਿਆ ਮੇਰੇ ਬੜੀ ਜ਼ੋਰ ਦੀ, ਤੇ ਉਹ ਪੈਪ ਦੀ ਰਾਡ, ਟੈਂਪੂ ਦੀ ਰਾਡ ਹੈਗੀ ਸੀ, ਟੈਂਪੂ ਦੀ ਰਾਡ ਵਿੱਚ ਦਾਤਰ ਵੱਜ ਗਿਆ ਮੇਰੇ। ਜੇ ਦਾਤਰ ਨਾ ਵੱਜਦਾ ਤੇ ਮੇਰੀ ਆ ਮੇਰੀ ਬਾਂਹ ਵੱਢੀ ਜਾਣੀ ਸੀ ਭਾਜੀ।
ਗੱਡੀ ਟੈਂਪੂ ਸੀ, ਟੈਂਪੂ ਹੀ, ਚੈਂਬਰ ਹੀ, ਜੋ ਵੀ ਹੈ ਸਾਰਾ ਕੁਝ ਖੋਹ ਲਿਆ।
ਗੱਡੀ, ਸਮਾਨ ਵਿੱਚ ਜਿਹੜਾ ਚੈਂਬਰ ਚੁੰਬਰ ਜੇ ਸਭ ਕੁਝ, ਮੋਬਾਈਲ ਤੱਕ, ਪੈਸੇ ਕੈਸ਼ ਜਿਹੜਾ ਸੀ ਪੇਮੈਂਟ ਮਿਲੀ।
ਇਹ ਇਹ ਮੁੰਡੇ ਕੋਲ ਪੰਦਰਾਂ ਹਜ਼ਾਰ ਰੁਪਈਆ ਸੀ, ਇਹਨੇ ਆਟੋ ਦੇ ਵਿੱਚ ਸੁੱਟਤਾ ਵੀ ਚਲੋ ਜੇ ਬਾਕੀ ਜਾਣਗੇ ਤੇ ਪੈਸੇ ਤੇ ਆਪਣੇ ਬਚ ਜਾਣਗੇ, ਉਹ ਆਟੋ ਹੀ ਲੈ ਗਏ। ਰਾਤੀ ਆਸਟ੍ਰੇਲੀਅਨ ਫਾਰਮ 'ਚ ਇਹਨਾਂ ਨੇ ਕੰਮ ਕੀਤਾ, ਮੁੰਡੇ ਅੰਮ੍ਰਿਤਸਰੋਂ ਆਉਂਦੇ ਆ ਸਨੈਕਸ ਵਾਲੇ। ਇਹ ਚਾਹਲ ਦੇ ਮੁੰਡਾ ਕੈਟਰਿੰਗ ਕੰਮ ਕਰਦਾ, ਉਹਦੇ ਕੰਮ 'ਤੇ ਆਏ ਦੇ ਸੀ ਤੇ ਉੱਥੋਂ ਢਾਈ ਕੁ ਵਜੇ ਇਹਨਾਂ ਨਿਕਲੇ ਆਸਟ੍ਰੇਲੀਅਨ ਫਾਰਮ ਤੋਂ। ਬਾਊ ਸਲਾਮਤ ਦੀ ਕੋਠੀ ਦੇ ਲਾਗੇ ਜਿਹੜੇ ਉਹ ਗੋਦਾਮ ਨੇ ਹੈਗੇ, ਗੋਦਾਮ ਲਾਗੇ ਜਦੋਂ ਪੁੱਜੇ ਤੇ ਇਹਨਾਂ ਨੂੰ ਛੇ ਸੱਤ ਜਾਣੇ ਉੱਥੋਂ ਪੈ ਗਏ ਨੇ। ਛੇ ਸੱਤ ਜਾਣੇ ਪੈਣ ਤੋਂ ਬਾਅਦ ਉਹਨਾਂ ਨੇ ਉਹਨਾਂ ਕੋਲ ਰਫਲਾਂ ਵੀ ਹੈਗੀਆਂ ਸੀ, ਡਰਾਟ ਵੀ ਹੈਗੇ ਸੀ ਤੇ ਉਹ ਇਹਨਾਂ ਨੇ ਮਤਲਬ ਸਾਰਾ ਕੁਝ ਖੋਹ ਲਿਆ ਇਹਨਾਂ ਕੋਲੋਂ। ਇੱਕ ਮੁੰਡੇ ਕੋਲ ਮੋਬਾਈਲ ਸੀ, ਉਹਨੇ ਲਿਆ ਸੀ ਆਈਫੋਨ, ਉਹ ਵੀ ਖੋਹ ਲਿਆ। ਤੇ ਇਹਨਾਂ ਇਹ ਡਰਦੇ ਵਿਚਾਰੇ ਫਿਰ ਪੈਲਸ 'ਚ ਗਏ। ਪੈਲਸ 'ਚੋਂ ਪੈਲਸ 'ਚ ਪੈਸੇ ਪੂਸੇ ਪੰਦਰਾਂ ਹਜ਼ਾਰ ਉਹਨਾਂ ਨੂੰ ਪੇਮੈਂਟ ਮਿਲੀ ਸੀ, ਉਹ ਵੀ ਖੋਹ ਲਈ ਉਹਨਾਂ ਨੇ। ਫਿਰ ਉਹਦੇ ਬਾਅਦ 'ਚ ਆਸਟ੍ਰੇਲੀਅਨ ਫਾਰਮ ਦੌੜੇ ਵਿਚਾਰੇ, ਇਹ ਬਾਹਰੋਂ ਆਏ ਦੇ, ਇਹਨਾਂ ਨੂੰ ਪਤਾ ਕੁਛ ਨਹੀਂ ਸੀ। ਫਿਰ ਉਹਦੇ ਬਾਅਦ 'ਚ ਇਹਦਾ ਮੈਨੂੰ ਸਵੇਰੇ ਛੇ ਵਜੇ ਫੋਨ ਆਇਆ, ਇਹ ਥਾਣੇ ਆਏ ਸੀ, ਥਾਣੇ ਰਿਪੋਰਟ ਲਿਖਾਤੀ ਹੈ। ਤੇ ਮਤਲਬ ਕਿ ਇਹ ਇਹ ਸਾਡਾ ਤਾਂ ਦਿਨ ਰਾਤ ਦਾ ਕੰਮ ਹੈ ਸਾਰਾ। ਅਸੀਂ ਰਾਤ ਨੂੰ ਸਾਡੇ ਸਾਰੇ ਰਾਤ ਦੇ ਫੰਕਸ਼ਨ ਹੈ, ਬੰਦੇ ਇਕੱਲੇ ਇਕੱਲੇ ਆਉਂਦੇ ਆ। ਤੇ ਸਾਡੀ ਫਿਰ ਹਾਂਜੀ, ਗੱਡੀ ਟੈਂਪੂ
ਗੱਡੀ ਵੀ ਖੋਹ ਲਈ ਹੈ? ਗੱਡੀ ਵੀ ਖੋਹ ਲਈ?
ਗੱਡੀ, ਸਮਾਨ ਵਿੱਚ ਜਿਹੜਾ ਚੈਂਬਰ ਚੁੰਬਰ ਜੇ ਸਭ ਕੁਝ, ਮੋਬਾਈਲ ਤੱਕ, ਪੈਸੇ ਕੈਸ਼ ਜਿਹੜਾ ਸੀ ਪੇਮੈਂਟ ਮਿਲੀ।
ਸੀ, ਟੈਂਪੂ ਹੀ, ਚੈਂਬਰ ਹੀ, ਜੋ ਵੀ ਹੈ ਸਾਰਾ ਕੁਝ ਖੋਹ ਲਿਆ। ਇਹ ਇਹ ਮੁੰਡੇ ਕੋਲ ਪੰਦਰਾਂ ਹਜ਼ਾਰ ਰੁਪਈਆ ਸੀ, ਇਹਨੇ ਆਟੋ ਦੇ ਵਿੱਚ ਸੁੱਟਤਾ ਵੀ ਚਲੋ ਜੇ ਬਾਕੀ ਜਾਣਗੇ ਤੇ ਪੈਸੇ ਤੇ ਆਪਣੇ ਬਚ ਜਾਣਗੇ, ਉਹ ਆਟੋ ਹੀ ਲੈ ਗਏ। ਤੇ ਇਹ ਤੇ ਫਿਰ ਹਨੇਰਗਰਦੀ ਹੋ ਗਈ, ਕਿਸ ਤਰ੍ਹਾਂ ਚੱਲੇਗਾ ਅੱਗੇ? ਆ ਸਾਡੇ ਹੱਥ ਇੱਕ ਫੰਕਸ਼ਨ ਸਾਰੇ ਰਾਤ ਦੇ ਨੇ, ਰਾਤ ਨੂੰ ਸਾਡੇ ਬੰਦੇ ਜਾਣੇ ਆ। ਮੰਨ ਲਓ ਜੇ ਅਸੀਂ ਉਹ ਰਾਸ਼ਨ ਲੱਦਿਆ ਹੋਵੇ, ਸਵੇਰ ਨੂੰ ਕਿਸੇ ਦੀ ਕੈਟਰਿੰਗ ਹੋਵੇ ਤੇ ਰਾਸ਼ਨ ਲੁੱਟ ਹੋ ਜੇ, ਤੇ ਅਸੀਂ ਰਾਤ ਨੂੰ ਕਿੱਥੋਂ ਅਰੇਂਜ ਕਰਾਂਗੇ? ਅਸੀਂ ਤੇ ਆ ਗਏ ਨਾ, ਅਸੀਂ ਉਹਨਾਂ ਕੋਲੋਂ ਵੀ ਝੂਠੇ ਹੋ ਗਏ ਤੇ ਆਪਣੇ ਕੋਲ ਵੀ ਝੂਠੇ ਹੋ ਗਏ। ਤੇ ਇਹ ਇਹ ਸਾਡੇ ਬਾਰੇ ਕੋਈ ਸੁਣਵਾਈ ਕੀਤੀ ਜਾਵੇ।
ਕੀ ਨਾਮ ਹੈ
ਰਾਤ ਸਾਡਾ ਸਾਰਾ ਕੰਮ ਸਾਡਾ ਰਾਤ ਦਾ ਵਾ।
ਤੁਹਾਡਾ? ਕੀ ਨਾਮ ਤੁਹਾਡਾ? ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਬਿੱਟੂ ਕੈਟਰਿੰਗ ਵਾਲਾ ਵਾ।
ਨਾਮ ਕੀ?
ਸਾਰੇ ਕੈਟਰ ਇਕੱਠੇ ਹੋਏ ਨੇ ਅਤੇ ਦਿਨੇਸ਼ ਜੀ ਆਏ ਆ, ਸਾਬਾ ਵੀ ਆਇਆ, ਫਰੂਟ ਵਾਲਾ, ਸਾਰੇ ਇਕੱਠੇ ਹੋਏ ਦੇ ਆ। ਸਾਡੀ ਸਾਡੀ ਮਤਲਬ ਅੱਗੇ ਦੇ ਬਾਰੇ ਕੁਝ ਸੋਚਿਆ ਜਾਵੇ।
ਰਾਹੁਲ ਹੈ ਜੀ। ਅਸੀਂ ਆਸਟ੍ਰੇਲੀਆ ਫਾਰਮ 'ਚੋਂ ਕੰਮ ਲਾ ਕੇ ਆਏ, ਰਾਤ ਦਾ ਫੰਕਸ਼ਨ ਲਾਇਆ ਤੇ ਫੰਕਸ਼ਨ ਲਾ ਕੇ ਅਸੀਂ ਤੇ ਵਾਪਸੀ ਮਤਲਬ ਫਾਟਕ ਤੋਂ ਅਸੀਂ ਰਿਟਰਨ ਹੋ ਗਏ ਤੇ ਚਰਚ ਤੋਂ ਥੋੜ੍ਹਾ ਅੱਗੇ ਜਾ ਕੇ ਸਾਨੂੰ ਨਾ ਤੇ ਮਤਲਬ ਸੰਜੇ ਦੱਤ ਦੇ ਸਟਾਈਲ ਵਾਂਗੂ ਇੱਕ ਮੁੰਡਾ ਖਲੋ ਗਿਆ ਇੱਕੋ ਦਮ, ਐਟੋ ਟਾਈਮ ਹੀ ਆ ਗਿਆ ਲੰਬਾ ਜਿਹਾ। ਉਹਨੇ ਨਾ ਬੰਦੂਕ ਤਾਨਤੀ ਸਾਡੇ ਤੇ ਸਾਡੇ ਗੱਡੀ ਵਾਲੇ ਨੇ ਰੋਕਤੀ ਗੱਡੀ ਤੇ ਇੱਕ ਸਾਹਮਣੇ ਝਾੜੀਆਂ 'ਚ ਨਿਕਲੇ ਤਿੰਨ ਬੰਦੇ। ਇੱਕ ਨੇ ਮੇਰੇ ਇੱਥੇ ਬੰਦੂਕ ਰੱਖਤੀ ਤੇ ਦੂਜੇ ਦੂਸਰੇ ਬੰਦੇ ਨੇ ਤੇ ਮਤਲਬ ਦਾਤਰ ਮਾਰਿਆ ਮੇਰੇ ਬੜੀ ਜ਼ੋਰ ਦੀ ਤੇ ਉਹ ਪੈਪ ਦੀ ਰਾਡ, ਟੈਂਪੂ ਦੀ ਰਾਡ ਹੈਗੀ ਸੀ, ਟੈਂਪੂ ਦੀ ਰਾਡ ਵਿੱਚ ਦਾਤਰ ਵੱਜ ਗਿਆ ਮੇਰੇ। ਜੇ ਦਾਤਰ ਨਾ ਵੱਜਦਾ ਤੇ ਮੇਰੀ ਆ ਮੇਰੀ ਬਾਂਹ ਵੱਢੀ ਜਾਣੀ ਸੀ ਭਾਜੀ। ਫਿਰ ਟੈਂਪੂ ਵਾਲੇ ਫਿਰ ਟੈਂਪੂ ਵਾਲੇ ਨੂੰ ਉਹਨਾਂ ਨੇ ਫੜ ਲਿਆ ਸਾਰਿਆਂ ਨੇ ਸਕੇ, ਉਤਰ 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 ਉਤਰਨ। ਜੇ ਟੈਂਪੂ ਵਾਲਾ ਉਤਰਨ ਉਤਰਨ ਤੋਂ ਪਹਿਲਾਂ ਪਹਿਲਾਂ ਮਤਲਬ ਅਸੀਂ ਅਸੀਂ ਤਿੰਨ ਜਣੇ ਭੱਜੇ, ਇੱਕ ਇਹ ਤੇ ਇੱਕ ਮੈਂ ਭਾ, ਅਸੀਂ ਤਿੰਨ ਜਣੇ ਭੱਜ ਗਏ। ਬਾਕੀ ਇਹ ਚਾਰ ਜਣੇ, ਚਾਰ ਪੰਜ ਜਣੇ ਇਹ ਪਿੱਛੇ ਰਹਿ ਗਏ, ਅਸੀਂ ਭੱਜ ਗਏ। ਤੇ ਮੈਂ ਬਟੂਆ ਆਪਣਾ ਮੈਂ ਆਪਣਾ ਮੈਂ ਸੋਚਿਆ ਕਿ ਚਲੋ ਚੋਰ ਪੈ ਗਏ ਆ, ਮੈਂ ਆਪਣਾ ਬਟੂਆ ਉੱਥੇ ਹੀ ਸੁੱਟ, ਉਹ ਟੈਂਪੂ 'ਚ ਹੀ ਸੁੱਟਤਾ ਕਿ ਚਲੋ ਮੋਬਾਇਲ ਮੋਬਾਇਲ ਲੈ ਕੇ ਜਾਣਗੇ, ਪੈਸੇ ਪੇਮੈਂਟ ਮੇਰੀ ਬਚ ਜਾਏਗੀ। ਪਰ ਨਹੀਂ ਭਾਜੀ, ਟ- ਟ- ਆਟੋ ਹੀ ਲੈ ਗਏ, ਆਟੋ ਹੀ ਲੈ ਗਏ। ਇਹਦੇ ਮੁੰਡੇ ਨੇ ਏਅਰਫੋਨ ਲਾਏ ਸੀ, ਏਅਰਫੋਨ ਤੇ ਉਹ ਵੀ ਫੋਨ ਵੀ ਲੈ ਗਏ ਉਹਦਾ ਸਾਰਾ, ਇਹਦਾ ਵੀ ਲੈ ਗਏ, ਉਹਦਾ ਵੀ ਲੈ ਗਏ।